ਹਾਂਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅਸੀਂ ਅੱਜ ਇੱਕ ਹੋਰ ਨਵੀਂ ਜਾਣਕਾਰੀ ਪੰਜਾਬ ਦੇ ਲੋਕਾਂ ਨੂੰ ਦੇਣ ਲੱਗੇ ਆਂ। ਅੱਜ ਅਸੀਂ ਪਾਉਣ ਲੱਗੇ ਹਾਂ ਨਸ਼ੇ ਦੇ ਮੁੱਦੇ ਤੇ ਵੀ ਜਿਹੜੇ ਨਸ਼ੇ ਹੈ ਉਹਦਾ ਜ਼ਿੰਮੇਦਾਰ ਕੌਣ ਹੈ, ਕੌਣ ਲਿਆਉਂਦਾ ਹੈ, ਕੌਣ ਖਾਂਦਾ ਹੈ। ਇਸ ਦੀ ਅਸੀਂ ਅੱਜ ਪੰਜਾਬ ਦੇ ਲੋਕਾਂ ਨੂੰ ਜਾਣਕਾਰੀ ਦੇਵਾਂਗੇ ਵੀ ਡੇਰਾ ਸੱਚੇ ਸੌਦੇ ਅੰਦਰ ਨਸ਼ੇ ਛਡਾਏ ਜਾਂਦੇ ਹੈ ਤੇ ਜਿਹੜੇ ਲੀਡਰ ਆ ਇਹ ਵੋਟਾਂ ਸਮੇਂ ਨਸ਼ੇ ਲਾਉਂਦੇ ਆ, ਪਰ ਲੀਡਰਾਂ ਦਾ ਇੰਨਾ ਕਿਸੇ ਨੇ ਵਿਰੋਧ ਕਰਿਆ? ਜਦੋਂ ਵੋਟਾਂ ਸਮੇਂ ਸ਼ਰੇਆਮ ਸ਼ਰਾਬਾਂ ਦੇ ਢਾਬੇ ਖੁੱਲ੍ਹਦੇ ਆ ਤੇ ਲੋਕਾਂ ਨੂੰ ਸੱਦਿਆ ਜਾਂਦਾ ਤੇ ਲੋਕਾਂ ਨੂੰ ਮਤਲਬ ਵੀ ਸ਼ਰਾਬਾਂ ਪਿਆਈਆਂ ਜਾਂਦੀਆਂ, ਉਸ ਸਮੇਂ ਕਿਤੇ ਇਹਨਾਂ ਦੀ ਨਿੰਦਿਆ ਹੋਈ? ਜੇ ਅੱਜ ਸਾਡੇ ਪੰਜਾਬ ਦਾ ਬੇੜਾ ਬਹਾਇਆ ਤਾਂ ਨਸ਼ੇੜੀ ਲੋਕਾਂ ਨੇ ਬਹਾਇਆ ਹੈ। ਸੱਚੇ ਸੌਦੇ ਨੇ ਤਾਂ ਕੋਈ ਨੁਕਸਾਨ ਕੀਤਾ ਹੀ ਨਹੀਂ ਪੰਜਾਬ ਦਾ, ਦੱਸ ਦਿਓ। ਜਿਵੇਂ ਪਿਛਲੀ ਕਾਂਗਰਸ ਸਰਕਾਰ ਦੇ ਮੌਕੇ ਅੰਮ੍ਰਿਤਸਰ ਦੇ ਤਿੰਨ ਚਾਰ ਜ਼ਿਲ੍ਹਿਆਂ 'ਚ ਘੱਟੋ ਘੱਟ ਸ਼ਰਾਬ ਪੀ ਕੇ ਡੇਢ ਸੌ ਬੰਦਾ ਮਰਿਆ। ਆ ਹੁਣ ਸੰਗਰੂਰ ਦੇ ਵਿੱਚ ਸ਼ਰਾਬ ਪੀ ਕੇ ਘੱਟੋ ਘੱਟ ਇੱਕੀ ਬਾਈ ਬੰਦੇ ਮਰੇ। ਕਿਤੇ ਉਹਨਾਂ ਤੇ ਰੋਸ ਪ੍ਰਗਟ ਕੀਤਾ ਲੋਕਾਂ ਨੇ ਵੀ ਯਾਰ ਨਸ਼ੇ ਦੇ ਵਿੱਚ ਇੰਨੇ ਲੋਕ ਮਰ ਰਹੇ ਐ? ਜਿੰਨਾ ਵਿਰੋਧ ਡੇਰਾ ਸੱਚਾ ਸੌਦਾ ਦਾ ਹੋਇਆ ਤੇ ਜੇ ਕਿਤੇ ਨਸ਼ੇ ਵਾਲਿਆਂ ਦਾ ਇੰਨਾ ਵਿਰੋਧ ਹੋਵੇ, ਨਾਲੇ ਸਾਡੇ ਦੇਸ਼ ਦਾ ਜਿਹੜਾ ਸੰਵਿਧਾਨ ਹੈ ਉਹਦੇ ਵਿੱਚ ਬਕਾਇਦਾ ਲਿਖਿਆ ਸਾਡੇ ਦੇਸ਼ ਦੇ ਸੰਵਿਧਾਨ ਦੇ ਵਿੱਚ ਵੀ ਨਾ ਕੋਈ ਸ਼ਰਾਬ ਪੀ ਕੇ ਵੋਟ ਪਾ ਸਕਦਾ ਤੇ ਨਾ ਹੀ ਕੋਈ ਸ਼ਰਾਬ ਪੀ ਕੇ ਵੋਟ ਲੈ ਸਕਦਾ। ਜਾਣੀ ਕਿ ਦੋਨਾਂ ਧਿਰਾਂ ਨੂੰ ਰੋਕਿਆ। ਜਿਹੜੇ ਸਾਡੇ ਲੀਡਰ ਹੈ ਉਹ ਸ਼ਰਾਬ ਪਿਆ ਕੇ ਕਿਸੇ ਨੂੰ ਵੋਟ ਨਹੀਂ ਲੈ ਸਕਦੇ, ਨਾ ਪੈਸਾ ਲੈ ਕੇ ਵੋਟ ਲੈ ਸਕਦੇ। ਇਹ ਸਾਡੇ ਦੇਸ਼ ਦੇ ਸੰਵਿਧਾਨ ਦੇ ਵਿੱਚ ਲਿਖਿਆ ਹੋਇਆ ਹੈ। ਫਿਰ ਕਹਿੰਦੇ ਜੀ ਲੀਡਰ ਪੜ੍ਹੇ ਲਿਖੇ ਹੈ। ਜੇ ਲੀਡਰ ਪੜ੍ਹੇ ਲਿਖੇ ਹੈ, ਉਹਨਾਂ ਨੂੰ ਇਹ ਨਹੀਂ ਪਤਾ ਕਿ ਅਸੀਂ ਸੰਵਿਧਾਨ ਦੀ ਉਲੰਘਣਾ ਕਰ ਰਹੇ ਹਾਂ, ਅਸੀਂ ਕਾਨੂੰਨ ਦੀ ਉਲੰਘਣਾ ਕਰ ਰਹੇ ਹਾਂ। ਅਸੀਂ ਅੱਜ ਪੰਜਾਬ ਦੇ ਲੋਕਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਵੀ ਨਸ਼ੇ ਦੇ ਮੁੱਦੇ ਤੇ ਮਤਲਬ ਵੀ ਕਿੰਨੇ ਕੁ ਤੁਸੀਂ ਚਿੰਤਤ ਹੈ, ਕਿੰਨੀ ਕੁ ਤੁਹਾਨੂੰ ਚਿੰਤਾ ਖਾਂਦੀ ਹੈ ਨਸ਼ੇ ਦੇ ਮੁੱਦੇ ਤੇ? ਇਕੱਲੇ ਡਰਾਮੇ ਹੈ। ਨਸ਼ੇ ਦੇ ਮੁੱਦੇ ਤੇ ਹਰ ਪਾਰਟੀ ਡਰਾਮਾ ਕਰਦੀ ਹੈ ਤੇ ਵੋਟਾਂ ਸਮੇਂ ਇਹ ਕਿਉਂ ਨਹੀਂ ਕਹਿੰਦੇ ਵੀ ਸਾਡਾ ਮੈਂਬਰ, ਸਾਡਾ ਸਰਪੰਚ, ਸਾਡਾ ਐਮਐਲਏ ਕੋਈ ਵੀ ਮਤਲਬ ਵੀ ਵੋਟਾਂ ਸਮੇਂ ਨਸ਼ੇ ਨਹੀਂ ਵੰਡੂਗਾ? ਕੋਈ ਪਾਰਟੀ ਨੇ ਅੱਜ ਤੱਕ ਐਲਾਨ ਕੀਤਾ? ਸਵਾਲ ਹੀ ਪੈਦਾ ਨਹੀਂ ਹੋ ਸਕਦਾ। ਸਗੋਂ ਵੋਟਾਂ ਦੇ ਸਮੇਂ ਨਸ਼ਿਆਂ ਦੇ ਵਿੱਚ ਧੱਕਿਆ ਜਾਂਦਾ ਲੋਕਾਂ ਨੂੰ, ਕਿਉਂਕਿ ਇਹਨਾਂ ਨੂੰ ਨਸ਼ੇੜੀ ਲੋਕਾਂ ਦੀ ਲੋੜ ਹੈ। ਜਿਹੜੇ ਨਸ਼ੇੜੀ ਆ ਉਹਨਾਂ ਦੀ ਜ਼ਮੀਰ ਮਰੀ ਹੁੰਦੀ ਅੰਦਰੋਂ, ਉਹ ਜਿਉਂਦੇ ਨਹੀਂ ਹੁੰਦੇ, ਉਹ ਮੁਰਦੇ ਹੁੰਦੇ ਆ, ਕਿਉਂਕਿ ਉਹਨਾਂ ਦੀ ਛੇਤੀ ਮਤਲਬ ਕਿ ਇਹਨਾਂ ਦੀ ਬਗਲੀ ਦੇ ਵਿੱਚ ਪੈ ਜਾਂਦੇ ਆ ਉਹ। ਇੱਕ ਤਾਂ ਬਗਲੀ ਵਾਲਾ ਸੱਪ ਹੁੰਦਾ, ਇੱਕ ਆਜ਼ਾਦ ਸੱਪ ਹੁੰਦਾ। ਇੱਕ ਆਜ਼ਾਦ ਸੱਪ ਹੁੰਦਾ ਜਿੱਥੇ ਮਰਜ਼ੀ ਤੁਰ ਕੇ ਜਾ ਵੜੇ। ਜਿਹੜੇ ਬਗਲੀ ਵਾਲੇ ਆ ਉਹ ਇਹਨਾਂ ਦੀ ਬਗਲੀ 'ਚ ਪੈਂਦੇ ਆ। ਕਿਉਂ ਪੈਂਦੇ ਆ? ਕਿਉਂਕਿ ਸਾਡੇ ਲੀਡਰ ਲੋਕਾਂ ਨੂੰ ਉਹਨਾਂ ਲੋਕਾਂ ਦੀ ਲੋੜ ਆ ਜਿਨ੍ਹਾਂ ਨੂੰ ਕਿਸੇ ਹੱਕਾਂ ਬਾਰੇ ਨਾ ਪਤਾ ਹੋਵੇ। ਹੁਣ ਬਹਿਬਲ ਕਲਾਂ ਦੇ ਵਿੱਚ ਇੱਕ ਕਨਾਲ ਤੇ ਉੱਨੀ ਮਰਲੇ ਰੂੜੀਆਂ ਵਾਲਾ ਥਾਂ ਹੈ। ਜੇ ਇਹ ਲੋਕ ਵੋਟਾਂ ਸਮੇਂ ਸ਼ਰਾਬਾਂ ਦੇ ਵਿੱਚ ਡੁੱਬਦੇ ਆ ਤਾਂ ਕੋਈ ਆਵਾਜ਼ ਨਹੀਂ ਉਹਨਾਂ ਦੀ ਉਠਾਉਂਦਾ। ਕਿਉਂ ਨਹੀਂ ਉਠਾਉਂਦਾ? ਕਿਉਂਕਿ ਵੋਟਾਂ ਸਮੇਂ ਵਿਕਦੇ ਆ, ਵੋਟਾਂ ਸਮੇਂ ਪੈਸੇ ਲੈਂਦੇ ਆ। ਤਾਈਏ ਤਾਂ ਉਹ ਇੱਕ ਕਨਾਲ ਤੇ ਉੱਨੀ ਮਰਲੇ ਜਿਹੜੇ ਰੂੜੀਆਂ ਵਾਲੇ ਥਾਂ ਦੀ ਆਵਾਜ਼ ਨਹੀਂ ਉੱਠਦੀ। ਕਿਉਂ ਨਹੀਂ ਉੱਠਦੀ? ਕਿਉਂਕਿ ਇਹ ਲੋਕ ਵੋਟਾਂ ਸਮੇਂ ਖਰੀਦੇ ਹੋਏ ਆ, ਇਹ ਵਿਕੇ ਹੋਏ ਲੋਕ ਆ, ਇਹ ਵਿਕਾਊ ਲੋਕ ਆ। ਕਿਉਂਕਿ ਇਹ ਕਿਹੜੀ ਮੂੰਹ ਨਾਲ ਲੈ ਕੇ ਬੋਲਣਗੇ? ਅਗਲਾ ਕਹੂ ਤੂੰ ਤਾਂ ਸ਼ਰਾਬ ਪੀ ਕੇ ਵੋਟ ਪਾਈ ਹੈ। ਜਾਣੀ ਕਿ ਅੱਜ ਅਸੀਂ ਪੰਜਾਬ ਦੇ ਲੋਕਾਂ ਨੂੰ ਇਹ ਦੱਸਣਾ ਚਾਹੁੰਦੇ ਕਿ ਨਸ਼ੇ ਦਾ ਜ਼ਿੰਮੇਦਾਰ ਕੌਣ ਹੈ। ਜ਼ਿੰਮੇਦਾਰ ਲੋਕਾਂ ਦੇ ਖਿਲਾਫ ਆਵਾਜ਼ ਉੱਠਣੀ ਚਾਹੀਦੀ ਹੈ ਵੀ ਆਹ ਨਸ਼ਿਆਂ ਦਾ ਜ਼ਿੰਮੇਦਾਰ ਹੈ।
ਉਹਨਾਂ ਦੇ ਖਿਲਾਫ ਤਾਂ ਆਵਾਜ਼ ਨਹੀਂ ਉੱਠਦੀ। ਜਿੰਨੀ ਆਵਾਜ਼ ਡੇਰਾ ਸੱਚਾ ਸੌਦਾ ਦੇ ਖਿਲਾਫ ਉੱਠੀ, ਜਿੰਨੀ ਸਾਡੀ ਆਵਾਜ਼ ਗੁਰੂ ਦੇ ਖਿਲਾਫ ਉੱਠੀ, ਕਿਤੇ ਨਸ਼ੇ ਦੇ ਸੌਦਾਗਰਾਂ ਦੇ ਖਿਲਾਫ ਆਵਾਜ਼ ਉੱਠੀ? ਨਾਲੇ ਸ਼ਰੇਆਮ ਪਿੰਡਾਂ ਦੇ ਵਿੱਚ ਵਿਕਦੇ ਆ, ਸ਼ਰੇਆਮ ਖਾਂਦੇ ਆ, ਸ਼ਰੇਆਮ ਲਿਆਉਂਦੇ ਆ, ਸ਼ਰੇਆਮ ਵੋਟਾਂ ਮੌਕੇ ਵਿਕਦੇ ਆ, ਕਿਤੇ ਇਹਨਾਂ ਤੇ ਆਵਾਜ਼ ਉੱਠੀ? ਅੱਜ ਇਹੀ ਮੁੱਦੇ ਤੇ ਅਸੀਂ ਵੀਡੀਓ ਪਾਈ ਹੈ। ਤਾਂ ਇੰਨਾ ਕੁਝ ਕਹਿੰਦੇ, ਜੇ ਕੋਈ ਸਾਥੋਂ ਸ਼ਬਦ ਵੱਧ ਘੱਟ ਬੋਲਿਆ ਗਿਆ, ਮਾਫੀ ਚਾਹੁੰਦੇ ਆ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਪਤਾ ਲੱਗੇ ਕਿ ਨਸ਼ੇ ਦਾ ਜ਼ਿੰਮੇਦਾਰ ਕੌਣ ਹੈ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।